ਓਪਨ ਈ ਬਣਾਵਾਂਗਾ ਹੁਣ ਸਾਰੀ, ਵਿੱਚੇ ਕਵੀਸ਼ਰੀ ਬੋਲ ਦੇਣੀ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਮੈਂ ਉਸ ਦਰ ਤੇ ਆਇਆ ਜਿੱਥੇ ਸੰਗਤਾਂ ਤੇ ਕਵੀਸ਼ਰਾਂ ਨੂੰ ਦੱਸਣਾ ਵੀ ਬਾਬਾ ਬਲੀ ਸਿੰਘ ਕਵੀਸ਼ਰ, ਗੰਡੀਵਿੰਡ ਧੱਤਲ, ਉਹਨਾਂ ਦੇ ਬੇਟੇ ਵੱਡੇ ਬਾਬਾ ਜੋਧਾ ਸਿੰਘ। ਮੈਂ ਸੰਗਤਾਂ ਨੂੰ ਬਾਬੇ ਜੋਧਾ ਸਿੰਘ ਦੇ ਦਰਸ਼ਨ ਕਰਾਉਣ ਆਇਆ। ਇਹਨਾਂ ਦਾ ਇੱਕ ਭਰਾ ਕਵੀਸ਼ਰੀ ਬਹੁਤ ਵਧੀਆ ਬੋਲਦਾ ਤੇ ਲਿਖਦਾ ਸੀ, ਪਰ ਉਹ ਸੁਰਗਵਾਸ ਹੋ ਗਏ ਜੀ। ਤੇ ਮੈਂ ਉਹਨਾਂ ਦੇ ਘਰ ਆਇਆ ਜੀ ਤੇ ਸੰਗਤਾਂ ਨੂੰ ਦੱਸਣਾ ਚਾਹੁੰਦਾ ਵੀ ਜੋਗਾ ਸਿੰਘ ਜੋਗੀ ਮੰਨੇ ਜਾਂ ਨਾ ਮੰਨੇ, ਪਰ ਇਹ ਬਾਬਾ ਜੋਧਾ ਹੋਣਾਂ ਦਾ ਵੀ ਮੇਰਾ ਪਿਤਾ ਜੀ ਜੋਗਾ ਸਿੰਘ ਜੋਗੀ ਦਾ ਉਸਤਾਦ ਸੀ। ਕਿਉਂ ਜੀ?
ਹਾਂ ਜੀ।
ਹਾਂਜੀ। ਤੇ ਲਓ ਜੀ, ਮੈਂ ਸੰਗਤਾਂ ਨੂੰ ਦਰਸ਼ਨ ਕਰਾਉਣਾ, ਦੇਸਾਂ ਵਿਦੇਸਾਂ 'ਚ ਇਹਨਾਂ ਦੇ ਦਰਸ਼ਨ ਕਰਾ ਦੇਣੇ ਆ। ਬੜੀ ਮਹਾਨ ਹਸਤੀ ਆ ਤੇ ਕਵੀਸ਼ਰੀ ਦੇ ਇਹ ਪੁੰਜ ਵਾ। ਤੇ ਜਦੋਂ ਗੱਲ ਕਵੀਸ਼ਰੀ ਦੀ ਆਉਂਦੀ ਆ ਤੇ ਸਾਨੂੰ ਵੀ ਫਿਰ ਨਿਰਮਲ ਸਿੰਘ ਚੋਹਲਾ ਸਾਹਿਬ ਦਾ ਨਸ਼ਾ ਹੋ ਜਾਂਦਾ ਜੀ। ਸੁਣੋ ਜੀ, ਸਾਨੂੰ ਦੱਸਿਆ ਸ਼੍ਰੀ ਦਸ਼ਮੇਸ਼ ਜੀ ਨੇ ਕਿ ਮੌਤ ਵਿੱਚੋਂ ਹੀ ਜ਼ਿੰਦਗੀ ਪਾਈ ਦੀ ਏ। ਜਦੋਂ ਲਾੜੀ ਆਜ਼ਾਦੀ ਦਾ ਚਾਅ ਹੋਵੇ, ਉਦੋਂ ਹੱਸ ਕੇ ਮੌਤ ਵਿਆਹੀ ਦੀ ਏ। ਜਿਹੜਾ ਸਿੱਖੀ ਸਕੂਲ ਵਿੱਚ ਹੋਵੇ ਭਰਤੀ, ਪਹਿਲਾਂ ਇਹੋ ਹੀ ਸਬਕ ਪੜ੍ਹਾਈ ਦਾ ਏ ਕਿ ਮੌਤ ਕਦੇ ਵੀ ਮਰਦਾਂ ਨੂੰ ਮਾਰਦੀ ਨਹੀਂ, ਚੋਲਾ ਇੱਕ ਲਾਹੇ ਦੂਜਾ ਪਾਈ ਦਾ ਏ। ਗੁਰੂ ਗੋਬਿੰਦ ਸਿੰਘ ਜੀ ਸੰਗਤਾਂ ਨੂੰ ਕਵੀ ਦੇ ਰੂਪ ਵਿੱਚ ਕੀ ਆਂਹਦੇ ਆ ਜੀ। ਢਹਿੰਦੇ ਦੇਸ਼ ਦਾ ਜਦੋਂ ਸਹਾਰਾ ਨਹੀਂ ਸੀ, ਉਦੋਂ ਪਿਤਾ ਇਸ ਦੇਸ਼ ਤੋਂ ਵਾਰਿਆ ਮੈਂ। ਮਾਤਾ ਗੁਜਰੀ ਜੀ ਸਰਹੰਦ ਦੇ ਵਿੱਚ ਗੁਜਰੇ, ਤੇ ਸਮਾਂ ਗੁਜਰਿਆ ਜਿਵੇਂ ਗੁਜ਼ਾਰਿਆ ਮੈਂ। ਚਾਰ ਪੁੱਤਰ ਦਿੱਤੇ ਪ੍ਰਮਾਤਮਾ ਨੇ, ਉਹ ਵੀ ਜੋੜਾ ਜੋੜਾ ਕਰਕੇ ਵਾਰਿਆ ਮੈਂ। ਮੈਨੂੰ ਮਤ ਸ਼ਹਿਨਸ਼ਾਹ ਕਹੋ ਸਿੱਖੋ, ਕਿਸ਼ਤਾਂ ਨਾਲ ਤਾਂ ਕਰਜ਼ਾ ਉਤਾਰਿਆ ਮੈਂ। ਜਿਹੜੀ ਗਊ ਸ਼ੇਰ ਦੇ ਹੱਥ ਆ ਗਈ, ਉਹਦਾ ਮਾਸ ਵੀ ਨਹੀਂ ਤੇ ਖੱਲ ਵੀ ਨਹੀਂ। ਜਿਸ ਮਕਾਨ ਦੀ ਨੀਂਹ ਕਮਜ਼ੋਰ ਹੋ ਗਈ, ਉਹ ਘੜੀ ਵੀ ਨਹੀਂ ਤੇ ਪਲ ਵੀ ਨਹੀਂ। ਜਿਸ ਬਾਗ ਦਾ ਮਾਲੀ ਬੇਈਮਾਨ ਹੋਇਆ, ਉਹਦੇ ਪੱਤੇ ਵੀ ਨਹੀਂ ਤੇ ਫਲ ਵੀ ਨਹੀਂ। ਜਿਨ੍ਹਾਂ ਕੌਮਾਂ ਚੋਂ ਖੂਨ ਦੀ ਗਈ ਗੈਰਤ, ਉਹ ਕੌਮਾਂ ਅੱਜ ਵੀ ਨਹੀਂ ਤੇ ਕੱਲ੍ਹ ਵੀ ਨਹੀਂ। ਪਰ ਸਾਡੇ ਖਾਲਸੇ ਨੂੰ ਪੰਜਾਬੀਆਂ ਨੇ, ਦੋਗਲੇ ਆਦਮੀ ਨੇ ਮਾਰ ਲਿਆ। ਰੋਇਆ ਰੁੱਖ ਕੁਹਾੜੇ ਵਿੱਚ ਵੇਖ ਦਸਤਾ, ਤੇ ਟੱਕ ਜੜ੍ਹਾਂ ਨੂੰ ਲਾਇਆ ਤਾਂ ਆਪਣੇ ਨੇ। ਬੁਲਬੁਲ ਰੋ ਪਈ, ਮਾਲੀ ਹੱਥ ਵੇਖ ਸੂਈ, ਛੇਦ ਫੁੱਲਾਂ 'ਚ ਕੀਤਾ ਤਾਂ ਆਪਣੇ ਨੇ। ਮੁਰਦਾ ਰੋ ਪਿਆ, ਦਗੇ ਦੀ ਵੇਖ ਦੁਨੀਆ, ਲਾਂਗੂ ਚਿਖਾ ਨੂੰ ਲਾਇਆ ਤਾਂ ਆਪਣੇ ਨੇ। ਸੁਪਨਿਆਂ ਤੂੰ ਸੰਤਾਨ ਹੈ, ਉੱਤਮ ਤੇਰੀ ਜਾਤ, ਕਈਆਂ ਵਰਸ਼ਾਂ ਦੇ ਵਿਛੜੇ ਵੇ ਤੂੰ ਆਣ ਮਿਲਾਵੇਂ ਰਾਤ। ਕੁਰਸੀ ਮੇਜ਼ ਦਾ ਭਾਵੇਂ ਸਬੰਧ ਗੂੜ੍ਹਾ, ਪੂੰਜੀ ਮੇਜ਼ ਨਾਲੋਂ ਬਹੁਤੀ ਜਾਏ ਕੁਰਸੀ। ਕੁਰਸੀ ਮੇਜ਼ ਨਾਲੋਂ ਭਾਵੇਂ ਹੈ ਛੋਟੀ, ਟੌਰ ਮੇਜ਼ ਨਾਲੋਂ ਬਹੁਤਾ ਰਖਵਾਏ ਕੁਰਸੀ। ਬੰਦਾ ਬੰਦੇ ਨੂੰ ਬੰਦਾ ਹੀ ਨਹੀਂ ਨਜ਼ਰ ਆਉਂਦਾ, ਇੱਥੋਂ ਤੀਕ ਨਸ਼ਾ ਚੜ੍ਹਾਏ ਕੁਰਸੀ। ਪੁੱਛੋ ਗੱਦੀਓਂ ਲੱਥੇ ਵਜ਼ੀਰ ਤਾਈਂ, ਹਰਦਮ ਆਖਦਾ ਏ ਹਾਏ।